ਸਧਾਰਨ ਪਰਿਵਾਰ ਦੀ ਇਹ ਧੀ ਨੇ ਆਪਣੀ ਮਿਹਨਤ ਦੇ ਬਲਬੂਤੇ ਤੇ ਇੰਨੀ ਵੱਡੀ ਪ੍ਰਾਪਤੀ ਕੀਤੀ ਹੈ ਤੇ ਅੱਜ ਉਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਬਤੌਰ DSP ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਫਤਿਹਗੜ੍ਹ ਸਬ ਡਿਵੀਜ਼ਨ ਦੇ ਵਿੱਚ ਉਹ ਸੇਵਾਵਾਂ ਦੇ ਰਹੇ ਨੇ। ਜਦੋਂ ਉਹਨਾਂ ਦੇ ਨਾਮ ਦੇ ਨਾਲ ਓਲੰਪੀਅਨ ਤੇ Arjun ਅਵਾਰਡੀ ਇਹ ਦੋ ਸ਼ਬਦ ਜਦੋਂ ਵੇਖੇ ਤੇ ਸੱਚਮੁੱਚ ਬੜਾ ਮਾਣ ਮਹਿਸੂਸ ਹੋਇਆ।
ਅਸੀਂ ਚਾਰ ਸਿਸਟਰ ਸੀਗੀਆਂ।
ਠੀਕ ਹੈ।
ਤੇ ਇਸ ਸਮਾਜ ਵਿੱਚ ਵਿਚਰਨਾ ਬੜਾ ਔਖਾ ਹੁੰਦਾ ਹੈ।
ਸਲੂਟ ਕਰਾਂਗਾ ਜੀ ਤੁਹਾਡੇ ਪੇਰੈਂਟਸ ਨੂੰ, ਕਿਉਂਕਿ ਅੱਜ ਦੇ ਇਸ ਜ਼ਮਾਨੇ ਦੇ ਵਿੱਚ ਜਿੱਥੇ ਦੂਸਰੀ ਧੀ ਨਹੀਂ ਜੰਮਣ ਦਿੰਦਾ, ਉੱਥੇ ਤੁਹਾਨੂੰ ਚੌਥੀ ਧੀ ਦੇ ਰੂਪ ਦੇ ਵਿੱਚ ਤੁਹਾਡੇ ਪੇਰੈਂਟਸ ਨੇ ਐਕਸੈਪਟ ਕੀਤਾ। ਕਿ ਇਸੇ ਕੁਰਸੀ ਦੇ ਉੱਤੇ ਤੁਹਾਡੇ ਫਾਦਰ ਇਨ ਲਾ 2014 ਚ ਬੈਠੇ ਸੀ ਔਰ ਠੀਕ 10 ਸਾਲ ਬਾਅਦ ਉਹਨਾਂ ਦੀ ਨੂੰਹ ਰਾਣੀ ਇਸੇ ਕੁਰਸੀ ਤੇ ਬੈਠੀ ਹੈ।
ਬੜਾ ਪ੍ਰਾਊਡ ਫੀਲ ਕਰਦੀ ਹਾਂ ਤੇ ਜਦੋਂ ਵੀ ਆਮ ਜਨਤਾ ਨੂੰ ਮੈਂ ਇੱਥੇ ਮਿਲਦੀ ਹਾਂ, ਲੋਕਾਂ ਨੂੰ ਮਿਲਦੀ ਹਾਂ, ਤਾਂ ਲੋਕ ਬੜੇ ਹੀ ਆਨਰ ਨਾਲ ਮੈਨੂੰ ਕਹਿੰਦੇ ਆ ਕਿ ਤੁਹਾਡੇ ਫਾਦਰ ਸਾਹਿਬ ਬੜੇ ਹੀ ਨੇਕ ਤੇ ਇਮਾਨਦਾਰ ਆਫੀਸਰ ਰਹੇ ਨੇ ਇਸ ਸਬ ਡਿਵੀਜ਼ਨ ਦੇ ਵਿੱਚ।
ਜੀ। ਸਮਾਜ ਦੇ ਵਿੱਚ ਖਾਸ ਕਰਕੇ ਨਸ਼ਾ ਇੱਕ ਛੇਵਾਂ ਦਰਿਆ, ਉਹਦੇ ਲਈ ਕੀ ਤੁਹਾਡੇ ਪਲਾਨ 'ਚ ਨੇ ਔਰ ਇਹਨੂੰ ਕਿੱਦਾਂ ਐਜ਼ ਏ ਚੈਲੰਜ ਲੈ ਰਹੇ ਹੋ ਤੁਸੀਂ?
ਜੀ। ਨਸ਼ੇ ਨੂੰ ਖਤਮ ਕਰਨਾ ਪੁਲਿਸ ਹੀ ਨਹੀਂ, ਸਾਨੂੰ ਪਬਲਿਕ ਦੇ ਸਹਿਯੋਗ ਦੀ ਵੀ ਲੋੜ ਹੈ।
ਬਿਲਕੁਲ।
ਤੇ ਇਸੇ ਤਰ੍ਹਾਂ ਹੀ ਸਾਨੂੰ ਬੜਾ ਵੱਡਾ ਚੈਲੰਜ ਜਿਹੜਾ ਫੇਸ ਕਰਨਾ ਪੈ ਰਿਹਾ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਅੱਤਵਾਦ ਖਤਮ ਕੀਤਾ ਸੀ, ਸੇਮ ਇਕੁਅਲ ਦੂਸਰੀ ਲਹਿਰ ਸਾਡੇ ਪੰਜਾਬ ਦੇ ਵਿੱਚ ਨਸ਼ਾ ਹੈ ਤੇ ਨਸ਼ਾ ਵੀ ਖਤਮ ਕਰਨਾ ਇਕੁਅਲ ਟੂ ਅੱਤਵਾਦ।
ਜੀ ਜੀ ਜੀ। ਤੇ ਪਬਲਿਕ ਦਾ ਇੱਕ ਉਲਾਮਾ ਜਿਹਾ ਵੀ ਆ ਕਿ ਪੁਲਿਸ ਗ੍ਰਿਫਤਾਰ ਤਾਂ ਜ਼ਰੂਰ ਕਰਦੀ ਹੈ ਨਸ਼ੇ ਵਾਲਿਆਂ ਨੂੰ, ਪਰ ਜਿਹੜੀਆਂ ਵੱਡੀਆਂ ਮੱਛੀਆਂ ਨੇ, ਵੱਡੇ ਮਗਰਮੱਛ ਨੇ, ਉਹਨਾਂ ਤੱਕ ਨਹੀਂ ਪਹੁੰਚ ਹੁੰਦੀ।
ਕੋਸ਼ਿਸ਼ ਕਰਾਂਗੇ ਕਿ ਇਹ ਸਿੰਥੈਟਿਕ ਡਰੱਗਸ ਤੇ ਦੂਸਰੇ ਡਰੱਗਸ ਨੂੰ ਜਿਹੜਾ ਹੈ ਨੱਥ ਪਾਈ ਜਾਵੇ।
ਮੈਂ ਚਾਹਾਂਗਾ ਸਾਡੇ ਦਰਸ਼ਕਾਂ ਨਾਲ ਕੋਈ ਐਸੇ ਪਲ ਸਾਂਝੇ ਕਰੋ ਭਈ ਜਿਹੜੇ ਤੁਹਾਡੇ ਲਈ ਬਹੁਤ ਅਜੇ ਤੱਕ ਉਹ ਯਾਦਗਾਰ ਨੇ, ਕਦੀ ਭੁੱਲਦੇ ਨਹੀਂ ਜ਼ਿੰਦਗੀ ਦੇ ਵਿੱਚ।
ਚਾਰ ਲੜਕੀਆਂ ਦੇ ਵਿੱਚ ਸਾਡਾ ਬੜਾ ਕੰਪੀਟੀਸ਼ਨ ਸੀਗਾ, ਤਾਂ ਮੈਨੂੰ ਕਿਤੇ ਨਾ ਕਿਤੇ ਫੀਲ ਹੋਇਆ ਕਿ ਨਹੀਂ ਯਾਰ, ਕੋਈ ਗੱਲ ਨਹੀਂ, ਦੋ ਵਾਰਨਿੰਗ ਤੇ ਹੋ ਗਈ ਆ ਤੇ ਇੱਕ ਰਿਸਕ ਜ਼ਰੂਰ ਲੈ ਲੈਣਾ ਚਾਹੀਦਾ ਸੀ।
ਜੀ।
ਕਿਲੋਮੀਟਰ I think ਮੈਂ 4 ਮਿੰਟ 32 ਸੈਕਿੰਡ ਦੇ ਵਿੱਚ ਹੀ ਕੰਪਲੀਟ ਕੀਤਾ ਤੇ ਨਾਲ ਦੀ ਨਾਲ ਹੀ ਮੈਂ ਸੈਕਿੰਡ ਪੋਜੀਸ਼ਨ ਤੇ, ਮਤਲਬ ਫਸਟ ਵਾਲੀ ਦੇ ਨਾਲ ਲੀਡ ਕਰਨ ਲੱਗ ਪਈ।
ਜੀ। ਵਾਹ।
ਤਾਂ ਕਿਤੇ ਨਾ ਕਿਤੇ ਬੜਾ ਪ੍ਰਾਊਡ ਫੀਲ ਹੋਇਆ ਤੇ ਮੈਨੂੰ ਆਪਣੇ ਆਪ ਤੇ ਕਿ ਮੈਂ ਨਹੀਂ ਕਰ ਸਕਦੀ ਹਾਂ। ਤੇ ਉਹ ਜਿਹੜਾ ਮੇਰੀ will power ਸੀਗੀ ਤੇ ਉਸੇ ਨੇ ਹੀ ਮੈਨੂੰ ਏਸ਼ੀਅਨ ਗੇਮਸ ਦੇ ਵਿੱਚੋਂ ਸਿਲਵਰ ਮੈਡਲ ਦਿਵਾਇਆ।
ਯੈਸ ਯੈਸ,
ਜਦੋਂ ਆਪਾਂ ਆਪਣੇ ਫਲੈਗ ਨੂੰ ਦੇਖਦੇ ਹਾਂ ਤੇ ਬੜਾ ਪ੍ਰਾਊਡ ਫੀਲ ਹੁੰਦਾ ਹੈ, ਕਿਉਂਕਿ not only ਸਾਡੇ ਪੇਰੈਂਟਸ, ਸਾਡਾ ਪੰਜਾਬ, ਮੇਰੇ ਤੇ ਮੇਰੇ ਇੰਡੀਆ ਨੇ ਬਹੁਤ ਉਮੀਦਾਂ ਰੱਖੀਆਂ ਹੁੰਦੀਆਂ ਹੈ।
ਹਾਂ, ਬਿਲਕੁਲ ਠੀਕ।
Vishav TV ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ, ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇੱਕ ਪੰਜਾਬ ਦੀ ਐਸੀ ਮਾਣਮੱਤੀ ਧੀ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਸ ਨੇ ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਜਦੋਂ ਕਦਮ ਰੱਖਿਆ ਤੇ ਹੌਲੀ-ਹੌਲੀ ਉਹ ਕਦਮ ਜਿਹੜੇ ਆ ਪੇਰੈਂਟਸ ਦੀ ਪ੍ਰੇਰਨਾ ਦੀ ਬਦੌਲਤ ਤੇ ਉਹਨਾਂ ਦੀ ਉਸਤਾਦਾਂ ਦੀ ਪ੍ਰੇਰਨਾ ਦੀ ਬਦੌਲਤ ਖੇਡ ਦੇ ਮੈਦਾਨ ਵੱਲ ਨੂੰ ਗਏ ਤੇ ਖੇਡ ਦੇ ਮੈਦਾਨ ਦੇ ਵਿੱਚ ਉਹ ਸਟੈਪ ਬਾਈ ਸਟੈਪ ਪ੍ਰਾਪਤੀਆਂ ਕਰਦੇ ਹੋਏ ਅੱਜ ਜਦੋਂ ਉਹਨਾਂ ਦੇ ਨਾਮ ਦੇ ਨਾਲ ਓਲੰਪੀਅਨ ਤੇ Arjun ਅਵਾਰਡੀ, ਇਹ ਦੋ ਸ਼ਬਦ ਜਦੋਂ ਵੇਖੇ ਤੇ ਸੱਚਮੁੱਚ ਬੜਾ ਮਾਣ ਮਹਿਸੂਸ ਹੋਇਆ ਕਿ ਇੱਕ ਸਧਾਰਨ ਪਰਿਵਾਰ ਦੀ ਇਹ ਧੀ ਨੇ ਆਪਣੀ ਮਿਹਨਤ ਦੇ ਬਲਬੂਤੇ ਤੇ ਇੰਨੀ ਵੱਡੀ ਪ੍ਰਾਪਤੀ ਕੀਤੀ ਹੈ ਤੇ ਅੱਜ ਉਹ ਪੁਲਿਸ ਡਿਪਾਰਟਮੈਂਟ ਦੇ ਵਿੱਚ ਬਤੌਰ DSP ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ, ਫਤਿਹਗੜ੍ਹ ਸਬ ਡਿਵੀਜ਼ਨ ਦੇ ਵਿੱਚ ਉਹ ਸੇਵਾਵਾਂ ਦੇ ਰਹੇ ਨੇ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਹੋਏ। ਮੈਡਮ, ਆਪ ਜੀ ਦਾ ਬਹੁਤ ਸਵਾਗਤ ਹੈ ਜੀ Vishav TV ਦੇ ਉੱਤੇ।
Thank you ਜੀ।
ਸਭ ਤੋਂ ਪਹਿਲਾਂ ਤੇ ਮੈਂ ਸਲੂਟ ਕਰਾਂਗਾ ਜੀ ਤੁਹਾਡੇ ਪੇਰੈਂਟਸ ਨੂੰ, ਕਿਉਂਕਿ ਅੱਜ ਦੇ ਇਸ ਜ਼ਮਾਨੇ ਦੇ ਵਿੱਚ ਜਿੱਥੇ ਦੂਸਰੀ ਧੀ ਨਹੀਂ ਜੰਮਣ ਦਿੰਦਾ, ਉੱਥੇ ਤੁਹਾਨੂੰ ਚੌਥੀ ਧੀ ਦੇ ਰੂਪ ਦੇ ਵਿੱਚ ਤੁਹਾਡੇ ਪੇਰੈਂਟਸ ਨੇ ਐਕਸੈਪਟ ਕੀਤਾ। ਤੁਹਾਨੂੰ ਬੜੇ ਸਲੂਟ ਵੱਜੇ ਹੋਣਗੇ, ਵੱਜਣੇ ਵੀ ਆ, ਔਰ ਤੁਸੀਂ ਵੀ ਕਈਆਂ ਨੂੰ ਸਲੂਟ ਮਾਰੇ ਹੋਣਗੇ, ਪਰ ਮੈਂ ਅੱਜ ਤੁਹਾਡੇ ਪੇਰੈਂਟਸ ਨੂੰ ਸਲੂਟ ਕਰਦਾ ਕਿ ਜਿਨ੍ਹਾਂ ਨੇ ਚੌਥੀ ਧੀ ਨੂੰ ਇਸ ਦੁਨੀਆ 'ਚ ਆਉਣ ਦੀ ਇਜਾਜ਼ਤ ਦਿੱਤੀ ਔਰ ਉਸ ਧੀ ਨੇ ਵਰਲਡ ਲੈਵਲ ਦੇ ਉੱਤੇ ਅੱਜ ਉਹਨਾਂ ਨੂੰ ਐਡਾ ਵੱਡਾ ਮਾਣ ਦਵਾਇਆ। ਕੀ ਕਹਿਣਾ ਚਾਹੋਗੇ?
Thank you ਜੀ। ਫਸਟ ਆਫ ਆਲ ਤੁਹਾਡੇ ਚੈਨਲ ਨੂੰ ਮੈਂ thank you ਕਹਿਣਾ ਚਾਹੂੰਗੀ ਕਿ ਫॉर ਦਿਸ ਕਿ ਮੇਰੇ ਵਿਚਾਰ ਵੀ ਤੁਸੀਂ ਸਾਂਝੇ ਕਰ ਰਹੇ ਹੋ।
ਜੀ। ਜੀ।
ਜਿਹੜਾ ਤੁਸੀਂ ਗੱਲ ਕਹੀ ਹੈ ਅਰਜੁਨਾ ਅਵਾਰਡੀ ਓਲੰਪੀਅਨ ਤੇ ਜਾਂ ਇਸ ਪੋਸਟ ਦੀ ਗੱਲ ਕਰ ਰਹੇ ਹੋ, ਤਾਂ ਮੈਂ ਸਭ ਤੋਂ ਪਹਿਲਾਂ thank you ਕਹਿਣਾ ਚਾਹੂੰਗੀ ਕਿ ਆਪਣੇ ਪੇਰੈਂਟਸ ਨੂੰ, ਸਪੈਸ਼ਲੀ ਆਪਣੇ ਮਦਰ ਨੂੰ, ਕਿਉਂਕਿ ਵਿਦਆਊਟ ਫੈਮਿਲੀ ਸਪੋਰਟ ਬੰਦਾ ਕੁਝ ਨਹੀਂ ਕਰ ਸਕਦਾ।
ਜੀ। ਜੀ। ਬਿਲਕੁਲ ਸਹੀ।
ਤੇ ਜਿਵੇਂ ਤੁਸੀਂ ਕਿਹਾ ਕਿ ਅਸੀਂ ਚਾਰ ਸਿਸਟਰਸ ਹੈਗੀਆਂ ਤੇ ਇਸ ਸਮਾਜ ਵਿੱਚ ਵਿਚਰਨਾ ਬੜਾ ਔਖਾ ਹੁੰਦਾ ਹੈ।
ਠੀਕ ਹੈ। ਠੀਕ।
ਠੀਕ ਹੈ, ਇੱਕ ਫਾਈਨੈਂਸ਼ੀਅਲੀ ਐਂਡ ਸੋਸ਼ਲੀ ਵਿਚਰਨਾ ਬੜਾ ਔਖਾ ਹੁੰਦਾ ਹੈ। ਕਿਤੇ ਨਾ ਕਿਤੇ ਮੇਰੀ ਮਦਰ ਦਾ ਬੜਾ ਹੀ ਸਪੋਰਟ ਰਿਹਾ, ਜਿਹਦੇ ਕਰਕੇ ਅੱਜ ਅਸੀਂ ਜਿਹੜੀ ਹੈਗੀ ਅਚੀਵਮੈਂਟ ਪ੍ਰਾਪਤ ਕੀਤੀ ਹੈ।
ਜੀ। ਬਹੁਤ ਅੱਛਾ ਲੱਗਾ ਜੀ। ਇੱਕ ਹੋਰ ਗੱਲ, ਮੈਂ ਸਾਹਮਣੇ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦਾ ਬੋਰਡ ਵੇਖ ਰਿਹਾ ਕਿ ਇਸੇ ਕੁਰਸੀ ਦੇ ਉੱਤੇ ਤੁਹਾਡੇ ਫਾਦਰ ਇਨ ਲਾ 2014 ਚ ਬੈਠੇ ਸੀ ਔਰ ਠੀਕ 10 ਸਾਲ ਬਾਅਦ ਉਹਨਾਂ ਦੀ ਨੂੰਹ ਰਾਣੀ ਇਸੇ ਕੁਰਸੀ ਤੇ ਬੈਠੀ ਹੈ, ਕਿਉਂਕਿ ਕਿਸੇ ਗਾਇਕ ਦੀਆਂ ਸਤਰਾਂ ਨੇ ਜੀ ਕਿ ਕੁੜੀਆਂ ਤੇ ਚਿੜੀਆਂ ਨੇ ਪਰ ਪਰ ਨਹੀਂ ਹੁੰਦੇ ਕੁੜੀਆਂ ਦੇ, ਪੇਕੇ ਸਹੁਰੇ ਹੁੰਦੇ ਆ ਪਰ ਘਰ ਨਹੀਂ ਹੁੰਦੇ ਕੁੜੀਆਂ ਦੇ।
ਜੀ। ਜੀ।
ਔਰ ਮੈਡਮ Khushbir kaur ਜੋ ਕਿ ਬਤੌਰ DSP, ਇਹਨਾਂ ਦੇ ਪੇਕੇ ਸਹੁਰੇ ਵੀ ਨੇ, ਜਿੰਨਾ ਮਾਣ ਇਹਨਾਂ ਦੇ ਪੇਕਿਆਂ ਨੂੰ ਆ ਉਸ ਤੋਂ ਵੱਧ ਮਾਣ ਇਹਨਾਂ ਦੇ ਸਹੁਰਿਆਂ ਨੂੰ ਆ, ਵੀ ਇਸੇ ਜਗ੍ਹਾ ਤੇ ਇਹਨਾਂ ਦੇ father in law as a DSP ਇੱਥੇ ਸੇਵਾਵਾਂ ਦੇ ਚੁੱਕੇ ਨੇ, ਉਸੇ ਕੁਰਸੀ ਤੇ ਅੱਜ ਨੂੰਹ ਰਾਣੀ ਬੈਠੀ ਹੈ।
ਜੀ।
ਕਿਵੇਂ ਲੱਗਦਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਤੋਂ ਮੈਂ 2016 ਦਸੰਬਰ ਦੇ ਵਿੱਚ ਜਿਹੜਾ ਹੈਗਾ ਵਾ ਜੁਆਇਨ ਕੀਤਾ ਸੀ ਐਜ਼ ਏ DSP post, ਤੇ 2014 ਦੇ ਵਿੱਚ ਮੇਰੇ ਫਾਦਰ ਇਨ ਲਾਅ ਇੱਥੇ ਐਜ਼ ਅ DSP posted ਰਹੇ ਨੇ।
ਜੀ। ਠੀਕ ਹੈ ਜੀ।
2021 ਦੇ ਵਿੱਚ ਐਸਪੀ ਰਿਟਾਇਰ ਹੋਏ ਨੇ ਤੇ ਬੜਾ ਪ੍ਰਾਊਡ ਫੀਲ ਕਰਦੀ ਹਾਂ। ਤੇ ਜਦੋਂ ਵੀ ਆਮ ਜਨਤਾ ਨੂੰ ਮੈਂ ਇੱਥੇ ਮਿਲਦੀ ਹਾਂ, ਲੋਕਾਂ ਨੂੰ ਮਿਲਦੀ ਹਾਂ, ਤਾਂ ਲੋਕ ਬੜੇ ਹੀ ਆਨਰ ਨਾਲ ਮੈਨੂੰ ਕਹਿੰਦੇ ਆ ਕਿ ਤੁਹਾਡੇ ਫਾਦਰ ਸਾਹਿਬ ਬੜੇ ਹੀ ਨੇਕ ਤੇ ਇਮਾਨਦਾਰ ਆਫੀਸਰ ਰਹੇ ਨੇ ਇਸ ਸਬ ਡਿਵੀਜ਼ਨ ਦੇ ਵਿੱਚ। ਤੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਹੈ ਆਪਣੇ ਫਾਦਰ ਸਾਹਿਬ ਤੇ ਕਿ ਬੜੀ ਇੰਨੀ ਸਖਤ ਮਿਹਨਤ ਉਹਨਾਂ ਨੇ ਕੀਤੀ ਆ, ਬਹੁਤ ਸਾਰੇ ਪੁਲਿਸਿੰਗ ਦੇ ਵਿੱਚ ਹੀ ਆਮ ਪਬਲਿਕ ਨੂੰ ਵੀ ਇਨਸਾਫ ਦਿੱਤਾ ਹੈ। ਸੋ ਬੜਾ ਪ੍ਰਾਊਡ ਫੀਲ ਹੁੰਦਾ ਹੈ ਜੀ।
ਮੈਡਮ Khushbir kaur ਜੀ, ਤੁਸੀਂ ਜ਼ਿੰਦਗੀ 'ਚ ਬਹੁਤ ਸਾਰੇ ਚੈਲੰਜਸ ਵੇਖੇ ਆ, ਬਹੁਤ ਸਾਰੇ ਤੁਸੀਂ ਮੁਕਾਬਲਿਆਂ 'ਚ ਹਿੱਸਾ ਲਿਆ, ਕਈ ਵਾਰੀ ਸੱਚੀ ਮੁੱਚੀ ਦਿਲ ਧੜਕਿਆ ਹੋਏਗਾ ਵੀ ਮੇਰਾ ਓਪੋਨੈਂਟ ਬੜਾ ਸਟਰੋਂਗ ਹੈ ਜਾਂ ਮੈਨੂੰ ਇੱਕ ਖਾਸ ਪੋਜੀਸ਼ਨ ਹਾਸਲ ਕਰਨ ਲਈ ਹੁਣ ਬੜੀ ਮਿਹਨਤ ਕਰਨੀ ਪੈਣੀ ਆ, ਮੈਂ ਗੋਲਡ ਮੈਡਲ ਲੈਣਾ ਜਾਂ ਮੈਂ ਕਿਸੇ ਨਾ ਕਿਸੇ ਪੋਜੀਸ਼ਨ ਤੇ ਆਉਣਾ। ਐਜ਼ ਏ DSP ਹੁਣ ਜੋ ਇਸ ਵਕਤ ਸਿਚੁਏਸ਼ਨ ਬਣੀ ਹੋਈ ਆ, ਕਿੰਨੇ ਕੁ ਚੈਲੰਜ ਫੀਲ ਕਰਦੇ ਹੋ? ਜਿਵੇਂ ਹੁਣ ਸਮਾਜ ਦੇ ਵਿੱਚ ਖਾਸ ਕਰਕੇ ਨਸ਼ਾ ਇੱਕ ਛੇਵਾਂ ਦਰਿਆ, ਉਹਦੇ ਲਈ ਕੀ ਤੁਹਾਡੇ ਪਲਾਨਸ ਨੇ ਔਰ ਇਹਨੂੰ ਕਿੱਦਾਂ ਐਜ਼ ਏ ਚੈਲੰਜ ਲੈ ਰਹੇ ਹੋ ਤੁਸੀਂ?
ਦੇਖੋ ਜੀ, ਇਹ ਸਾਡੇ ਪੰਜਾਬ ਵਾਸਤੇ ਬਹੁਤ ਵੱਡਾ ਚੈਲੰਜ ਹੈਗਾ ਹੈ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਜਿਹੜੀ ਪੀੜ੍ਹੀ ਹੈਗੀ ਆ, ਦਿਨ ਬ ਦਿਨ ਜਿਹੜੀ ਹੈਗੀ ਆ ਇਹ ਭਿਆਨਕ ਜਿਹੜੀ ਬਿਮਾਰੀ ਹੈ ਨਸ਼ੇ ਵੱਲ ਜਾ ਰਹੀ ਆ। ਤੇ ਕਿਤੇ ਨਾ ਕਿਤੇ ਇਹ ਜਿਹੜਾ ਰੀਜ਼ਨ ਬੇਰੁਜ਼ਗਾਰੀ ਜਾਂ ਸਟ੍ਰੈਸ ਲੈਵਲ ਵਧਣ ਦੇ ਕਰਕੇ ਨੌਜਵਾਨ ਜਿਹੜੇ ਹੈਗੇ ਨਸ਼ੇ ਵੱਲ ਜਾ ਰਹੇ। ਸੋ ਪੰਜਾਬ ਸਰਕਾਰ, ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਬਟਾਲਾ ਵੱਲੋਂ ਬੜੇ ਹੀ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਆ ਕਿ ਜੇਕਰ ਕੋਈ ਨਸ਼ਾ ਦਾ ਐਡਿਕਟ ਹੈਗਾ, ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਜਿਹੜਾ ਭੇਜਿਆ ਜਾਵੇ ਤਾਂ ਉਹਦੀ ਸਪੋਰਟ ਕੀਤੀ ਜਾਵੇ, ਉਹਨੂੰ ਇਮੋਸ਼ਨਲੀ ਜਿਹੜਾ ਹੈਗਾ ਸਪੋਰਟ ਕੀਤਾ ਜਾਵੇ। ਐਂਡ ਸੈਕਿੰਡ ਵਨ is ਜਿਹੜਾ ਵੇਚਣ ਵਾਲਾ ਹੈਗਾ ਵਾ, ਉਸ ਤੇ ਤੁਸੀਂ ਦੇਖ ਹੀ ਰਹੇ ਹੋ ਕਿ ਆਮ ਤੌਰ ਤੇ ਸਟੈਪ ਬਾਏ ਸਟੈਪ ਸਾਡੇ ਬਟਾਲਾ ਜ਼ਿਲ੍ਹੇ ਦੇ ਵਿੱਚ ਤੇ ਸਾਡੇ ਵੱਲੋਂ ਵੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਆ ਪਰਚੇ ਦਰਜ ਕੀਤੇ ਜਾ ਰਹੇ ਨੇ। ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜੇਕਰ ਪਬਲਿਕ ਵੀ ਸਾਡਾ ਸਹਿਯੋਗ ਦੇਗੀ, ਕਿਉਂਕਿ ਨਸ਼ੇ ਨੂੰ ਖਤਮ ਕਰਨਾ ਪੁਲਿਸ ਹੀ ਨਹੀਂ, ਸਾਨੂੰ ਪਬਲਿਕ ਦੀ ਸਹਿਯੋਗ ਦੀ ਵੀ ਲੋੜ ਹੈ। ਤੇ ਇਸੇ ਤਰ੍ਹਾਂ ਹੀ ਸਾਨੂੰ ਬੜਾ ਵੱਡਾ ਚੈਲੰਜ ਜਿਹੜਾ ਫੇਸ ਕਰਨਾ ਪੈ ਰਿਹਾ ਹੈ, ਕਿਉਂਕਿ ਅੱਜ ਤੋਂ ਸਮੇਂ ਪਹਿਲਾਂ ਜਿਵੇਂ ਕਿ ਪੰਜਾਬ ਦੇ ਵਿੱਚ ਅੱਤਵਾਦ ਖਤਮ ਕੀਤਾ ਸੀ, ਸੇਮ ਇਕੁਅਲ ਦੂਸਰੀ ਲਹਿਰ ਸਾਡੇ ਪੰਜਾਬ ਦੇ ਵਿੱਚ ਨਸ਼ਾ ਹੈ ਤੇ ਨਸ਼ਾ ਵੀ ਖਤਮ ਕਰਨਾ ਇਕੁਅਲ ਟੂ ਅੱਤਵਾਦ।
ਜੀ ਜੀ ਹਾਂਜੀ ਮੈਮ, ਇੱਕ ਚੀਜ਼ ਦਾ ਤੁਸੀਂ ਐਕਸਪੀਰੀਅੰਸ ਕੀਤਾ ਹੋਣਾ ਕਿ ਕਈ ਵਾਰੀ ਲੇਡੀਜ਼ ਦੀਆਂ ਕੋਈ ਪ੍ਰੋਬਲਮਸ ਹੁੰਦੀਆਂ ਨੇ, ਕੋਈ ਝਗੜੇ ਹੁੰਦੇ ਨੇ ਜਾਂ ਕਿਸੇ ਨਾ ਕਿਸੇ ਮਾਮਲੇ 'ਚ ਉਹ ਫਸ ਜਾਂਦੇ ਨੇ, ਉਹ ਇਨਸਾਫ ਲੈਣ ਲਈ ਜਦੋਂ ਇੱਕ ਮੇਲ ਆਫੀਸਰ ਕੋਲ ਆਉਂਦੇ ਆ ਤੇ ਕਿਤੇ ਨਾ ਕਿਤੇ ਸ਼ਾਇਦ ਉਹ ਇੱਕ ਝਿਜਕ ਜਿਹੀ ਮਹਿਸੂਸ ਕਰਦੇ ਆ। ਐਜ਼ ਏ ਲੇਡੀਜ਼ ਆਫੀਸਰ ਜਦੋਂ ਤੁਹਾਨੂੰ ਲੇਡੀਜ਼ ਆਪਣੀਆਂ ਆ ਕੇ ਮੁਸ਼ਕਲਾਂ ਜਾਂ ਉਹਨਾਂ ਨਾਲ ਕੋਈ ਜ਼ਿਆਦਤੀ ਹੋ ਰਹੀ ਹੈ ਜਾਂ ਕੋਈ ਧੱਕੇਸ਼ਾਹੀ ਹੋ ਰਹੀ ਹੈ, ਕੀ ਲੱਗਦਾ ਕਿ ਉਹ ਕਾਫੀ ਕੰਫਰਟੇਬਲ ਫੀਲ ਕਰਦੀਆਂ ਨੇ?
ਦੇਖੋ ਜੀ, ਜਦੋਂ ਦੀ ਮੈਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ ਤੇ ਮੈਂ ਇੱਕ ਤਾਂ ਵਾਹਿਗੁਰੂ ਨੂੰ thank you ਕਹਿਣਾ ਚਾਹੂੰਗੀ ਕਿ ਮੈਨੂੰ ਪਬਲਿਕ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸੈਕਿੰਡ ਵਨ is ਕੋਈ ਵੀ ਲੇਡੀ ਮੇਰੇ ਕੋਲ ਆਂਦੀ ਹੈ ਸਪੈਸ਼ਲੀ ਕੋਈ ਆਪਣਾ ਮੈਟਰ ਲੈ ਕੇ, ਕਿਉਂਕਿ ਪਹਿਲਾਂ ਤਾਂ ਇੱਕ ਉਹ ਆਪਣੇ ਪਰਿਵਾਰ ਤੋਂ ਪੀੜਤ ਹੈ ਤੇ ਪੀੜਤ ਹੈ ਤੇ ਤਾਂ ਹੀ ਉਹ ਮੇਰੇ ਕੋਲ ਆਂਦੀ ਹੈ। ਅਦਰਵਾਈਜ਼ ਕੋਈ ਜਿਹੜਾ ਚੰਗਾ ਬੰਦਾ ਹੈ ਉਹ ਤਾਂ ਪੁਲਿਸ ਸਟੇਸ਼ਨ ਆ ਕੇ ਬੈਠੇਗਾ ਨਹੀਂ। ਪੀੜਤ ਇਨਸਾਨ ਹੀ ਮੇਰੇ ਕੋਲ ਆ ਕੇ ਬੈਠਦਾ ਹੈ ਤੇ ਬੱਚੀਆਂ ਜਾਂ ਲੇਡੀਜ਼ ਵਿਚਾਰੀਆਂ ਹੈਗੀਆਂ, ਉਹ ਮੈਨੂੰ ਆਪਣੀਆਂ ਪ੍ਰੋਬਲਮਸ ਦੱਸਦੀਆਂ ਹੈ ਤੇ ਔਨ ਮੈਰਿਟ ਜੋ ਵੀ ਡਿਸੀਜਨ ਬਣਦਾ ਹੈ ਤੇ ਬੜੇ ਹੀ ਕੰਫਰਟੇਬਲੀ ਉਹਨਾਂ ਨੂੰ ਕੰਫਰਟ ਕਰਵਾ ਕੇ ਤੇ ਪ੍ਰੋਪਰ ਜਿਹੜਾ ਉਹਨਾਂ ਦਾ ਸੁਣਿਆ ਜਾਂਦੀਆਂ ਦੁੱਖ ਤਕਲੀਫਾਂ, ਉਸ ਤੋਂ ਬਾਅਦ ਪ੍ਰੋਪਰ ਜਿਹੜਾ ਐਜ਼ ਪਰ ਲਾਅ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਬਿਲਕੁਲ ਜੀ, ਇੱਕ ਸਭ ਤੋਂ ਵੱਡੀ ਗੱਲ ਕਿ ਜਿਵੇਂ ਅਸੀਂ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਬਾਰਡਰ ਬੈਲਟ ਤੇ ਬੈਠੇ ਹੋ ਵੀ ਇਹ ਗੱਲ ਹੁੰਦੀ ਆ ਵੀ ਪਾਕਿਸਤਾਨ ਤੋਂ ਜਿਹੜਾ ਵਾ ਉਹ ਡਰੱਗਸ ਆਉਂਦੀ ਆ, ਹੈਰੋਇਨ ਵਗੈਰਾ ਸਮਗਲ ਹੁੰਦੀ ਆ, ਅਕਸਰ ਅਸੀਂ ਖਬਰਾਂ ਵੀ ਪੜ੍ਹਦੇ ਰਹਿੰਦੇ ਹਾਂ।
ਜੀ।
ਪਰ ਕਿਤੇ ਨਾ ਕਿਤੇ ਇਸ ਗੱਲ ਦਾ ਵੀ ਚਰਚਾ ਕਿ ਇੱਕ ਸਿੰਥੈਟਿਕ ਡਰੱਗ ਹੈ ਜਿਹੜੀ, ਉਹ ਇੱਥੇ ਹੀ ਬਣਦੀ ਆ ਜਾਂ ਉਹ ਇੰਡੀਆ 'ਚ ਬਣਦੀ ਆ, ਕਿਤੇ ਆਊਟ ਆਫ ਸਟੇਟ ਬਣਦੀ ਆ। ਪਿਛਲੇ ਦਿਨੀਂ ਗੁਜਰਾਤ ਤੋਂ ਕਾਫੀ ਵੱਡੀ ਖੇਪ ਦਾ ਰੌਲਾ ਪਿਆ ਤੇ ਇਹ ਵਾਕਿਆ ਹੀ ਜਿਹੜੀ ਬਾਰਡਰ ਕ੍ਰਾਸਿੰਗ ਦੇ ਉੱਤੇ, ਚਲੋ ਉੱਥੇ ਤੇ BSF control ਕਰ ਰਹੀ ਆ, ਉਹ ਸੈਂਟਰ ਗਵਰਨਮੈਂਟ ਦੇ ਅੰਡਰ ਆ। ਕੀ ਲੱਗਦਾ ਭਈ ਜਿਸ ਤਰ੍ਹਾਂ ਇੱਕ ਕਹਿ ਲਓ ਕਿ ਪਬਲਿਕ ਦਾ ਇੱਕ ਉਲਾਮਾ ਜਿਹਾ ਵੀ ਆ ਕਿ ਪੁਲਿਸ ਗ੍ਰਿਫਤਾਰ ਤਾਂ ਜ਼ਰੂਰ ਕਰਦੀ ਆ ਨਸ਼ੇ ਵਾਲਿਆਂ ਨੂੰ, ਪਰ ਜਿਹੜੀਆਂ ਵੱਡੀਆਂ ਮੱਛੀਆਂ ਨੇ, ਵੱਡੇ ਮਗਰਮੱਛ ਨੇ, ਉਹਨਾਂ ਤੱਕ ਨਹੀਂ ਪਹੁੰਚ ਹੁੰਦੀ। ਇਸ ਮਾਮਲੇ ਦੇ ਵਿੱਚ ਕੋਈ ਤੁਹਾਡੇ ਵੱਲੋਂ ਕੋਈ ਅਪਰੋਚ ਜਾਂ ਤੁਹਾਡੇ ਕੋਲ ਕੋਈ ਐਸੇ ਸੋਰਸਸ ਹੋਣਗੇ ਵੀ ਜਿਹੜੇ ਤੁਸੀਂ ਵੱਡੇ ਮਗਰਮੱਛਾਂ ਨੂੰ ਵੀ ਅੰਡਰਲਾਈਨ ਕੀਤਾ ਹੋਵੇਗਾ?
ਜੀ ਬਿਲਕੁਲ ਬਿਲਕੁਲ। ਸਾਡੇ ਕੋਲੋਂ ਦੇਖੋ ਇੰਟਰਨਲ ਸਿਕਿਉਰਿਟੀ ਐਂਡ ਇੰਟਰਨਲ ਜਿਹੜੇ ਕੰਮ ਚੱਲਦੇ, ਬਹੁਤ ਹੀ ਵੱਡੀ ਲੈਵਲ ਤੇ ਜਿਹੜੀ ਇਨਵੈਸਟੀਗੇਸ਼ਨ ਚੱਲਦੀਆਂ ਰਹਿੰਦੀਆਂ ਵਾ, ਕਿਉਂਕਿ ਜਿਹੜਾ ਵੀ ਸਾਡੇ ਕੋਲ ਪਰਚੇ FIR ਦਰਜ ਹੁੰਦੀਆਂ ਨੇ, ਪ੍ਰੋਪਰਲੀ ਉਹਨਾਂ ਨੂੰ ਚੈੱਕਅਪ ਕੀਤਾ ਜਾਂਦਾ ਹੈ, ਉਹਨਾਂ ਦੀਆਂ ਰਿਕਾਰਡਿੰਗਸ ਵਗੈਰਾ ਆਨਲਾਈਨ ਜਿਹੜੀਆਂ ਚੱਲਦੀਆਂ ਰਹਿੰਦੀਆਂ ਸਾਡੇ ਕੋਲ। ਤੇ ਉਸ ਤੋਂ ਬਾਅਦ ਉਹਨੇ ਪਰਿਵਾਰਿਕ ਮੈਂਬਰਾਂ ਦਾ ਵੀ ਜਿਹੜਾ ਇਹ ਪਿਛੋਕੜ ਉਹ ਵੀ ਦੇਖਿਆ ਜਾਂਦਾ ਹੈ ਕਿ ਕੌਣ ਕੀ ਕੀ ਕੰਮ ਕਰ ਰਿਹਾ ਹੈ, ਤੇ ਇਨਫੈਕਟ ਜਿਹੜੇ ਨਵੇਂ ਉੱਠ ਰਹੇ ਨੇ ਇਹ ਕੰਮ ਦੇ ਵਿੱਚ ਤੇ ਉਹਨਾਂ ਤੇ ਵੀ ਨਿਗਾਹ ਰੱਖੀ ਜਾਂਦੀ ਹੈ। ਤੇ ਤੁਸੀਂ ਦੇਖਿਆ ਹੀ ਹੋਏਗਾ ਪਿਛਲੇ ਸਮੇਂ ਦੇ ਵਿੱਚ ਸਾਡੇ ਕਿਲ੍ਹਾ ਲਾਲ ਸਿੰਘ ਤੋਂ ਵੀ ਵੱਡੀ 3 ਕਿਲੋ ਹੀਰੋਇਨ ਦੇ ਲਾਗੇ ਜਿਹੜੇ ਅਸੀਂ ਬਰਾਮਦ ਕੀਤੀ ਸੀਗੀ।
ਜੀ ਜੀ।
ਤੇ ਅਲੱਗ-ਅਲੱਗ ਅਸੀਂ ਪਰਚੇ ਦੇ ਰਹੇ ਹਾਂ ਤੇ ਡੈਫੀਨੇਟਲੀ ਇਨ ਫਿਊਚਰ ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਕਰਾਂਗੇ ਕਿ ਇਹ ਸਿੰਥੈਟਿਕ ਡਰੱਗਸ ਤੇ ਦੂਸਰੇ ਡਰੱਗਸ ਨੂੰ ਜਿਹੜਾ ਹੈ ਨੱਥ ਪਾਈ ਜਾਵੇ ਤੇ ਜਿਹੜੇ ਵੱਡੀਆਂ ਮਗਰਮੱਛੀ ਦੀ ਟਾਈਪ ਤੇ ਕੰਮ ਕਰਦੀਆਂ ਨੇ ਤੇ ਉਹਨਾਂ ਤੇ ਕੰਟਰੋਲ ਕੀਤਾ ਜਾਵੇ।
ਮੈਂ ਤੁਹਾਡੀ ਖੇਡ ਦੀ ਜ਼ਿੰਦਗੀ ਦੇ ਬਾਰੇ ਮੈਂ ਚਾਹਾਂਗਾ ਸਾਡੇ ਦਰਸ਼ਕਾਂ ਨਾਲ ਕੋਈ ਐਸੇ ਪਲ ਸਾਂਝੇ ਕਰੋ ਭਈ ਜਿਹੜੇ ਤੁਹਾਡੇ ਲਈ ਬਹੁਤ ਅਜੇ ਤੱਕ ਉਹ ਯਾਦਗਾਰ ਨੇ, ਕਦੀ ਭੁੱਲਦੇ ਨਹੀਂ ਜ਼ਿੰਦਗੀ ਦੇ ਵਿੱਚ। ਕੋਈ ਐਸਾ ਈਵੈਂਟ, ਕੋਈ ਐਸਾ ਮੁਕਾਬਲਾ ਜਾਂ ਐਸੀ ਕੋਈ ਜਿੱਤ ਭਈ ਜਦੋਂ ਤੁਸੀਂ ਓਲੰਪਿਕ ਦੇ ਵਿੱਚ ਆਪਣੇ ਨੈਸ਼ਨਲ ਫਲੈਗ ਨੂੰ ਲਹਿਰਾਇਆ ਔਰ ਮਤਲਬ ਬੜੀ ਵੱਡੀ ਗੱਲ ਆ। ਮੈਂ ਸਮਝਦਾ ਵੀ ਓਲੰਪੀਅਨ ਨਾਂ ਦੇ ਨਾਲ ਜਦੋਂ ਲੱਗ ਜਾਂਦਾ ਨਾ ਤੇ ਫਿਰ ਇਹਦਾ ਮਤਲਬ ਵੀ ਉਹ ਕੋਈ ਆਮ ਇਨਸਾਨ ਨਹੀਂ ਹੈ, ਵੀ ਵਰਲਡ ਲੈਵਲ ਦੇ ਉੱਤੇ ਇੱਕ ਰੈਕਗਨਾਈਜੇਸ਼ਨ ਮਿਲਦੀ ਆ। ਕੋਈ ਐਸਾ ਪਲ ਸਾਡੇ ਨਾਲ ਸਾਂਝਾ ਕਰੋ ਜਿਹੜਾ ਤੁਹਾਡੇ ਜ਼ਿਹਨ 'ਚ ਅੱਜ ਵੀ ਹੋਵੇ।
ਜੀ, ਜਿਵੇਂ ਕਿ ਇੱਕ ਨਾ ਮਾਝੇ ਵਾਲੇ ਦੇ ਵਿੱਚ ਨਾ ਇੱਕ ਜੈਨੇਟਿਕ ਬੜੀ ਗਟਸ ਹੁੰਦੀ ਆ, ਠੀਕ ਹੈ, ਕਿਉਂਕਿ ਤੁਸੀਂ ਦੇਖਿਆ ਹੈ ਕਿ ਸਾਰਿਆਂ ਨੂੰ ਪਤਾ ਹੀ ਕਿ ਜਿਹੜੀ ਮਾਝਾ ਬੈਲਟ ਹੈ ਉਹਨੇ ਅੱਤਵਾਦ ਆਪਣਾ ਬੜਾ ਹੰਢਾਇਆ ਹੈ ਤੇ ਗੁਰੂਆਂ ਪੀਰਾਂ ਦੀ ਧਰਤੀ ਵੀ ਹੈਗੀ ਆ।
ਜੀ।
ਕਿਤੇ ਨਾ ਕਿਤੇ ਸਾਡੀ will power ਜਿਹੜੀ ਹੈਗੀ ਜੈਨੇਟਿਕ ਬੜੀ ਸਟਰੋਂਗ ਹੈਗੀ ਆ।
ਬਿਲਕੁਲ ਸਹੀ।
ਤੇ ਜਦੋਂ ਇਸੇ ਤਰ੍ਹਾਂ ਹੀ ਮੈਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਚਾਹੂੰਗੀ ਕਿ ਜਦੋਂ ਮੈਂ ਏਸ਼ੀਅਨ ਗੇਮਸ ਦੇ ਵਿੱਚ ਅਸੀਂ ਚਾਰ ਕੰਪੀਟੀਟਰ ਸੀਗੇ, ਦੋ ਚਾਈਨਾ ਤੋਂ ਸੀ, ਇੱਕ ਜਾਪਾਨ ਤੋਂ ਸੀ, ਇੱਕ ਮੈਂ ਸੀਗੀ।
ਜੀ।
ਤਾਂ ਮੈਨੂੰ ਸਾਡੇ ਇਵੈਂਟ ਦੇ ਵਿੱਚ ਨਾ ਦੋ ਵਾਰਨਿੰਗਸ ਹੁੰਦੀਆਂ ਹੈ ਰੇਸ ਵਾਕਿੰਗ ਦੇ ਵਿੱਚ, knee bend, jumping and all this. ਤੇ ਉਸ ਤੋਂ ਬਾਅਦ ਤੀਸਰੀ ਵਾਰਨਿੰਗ ਤੇ ਸਾਨੂੰ ਡਿਸਕੁਆਲੀਫਾਈ ਕੀਤਾ ਜਾਂਦਾ ਹੈ।
ਓਕੇ।
ਤਾਂ ਉੱਥੇ ਇੰਡੀਅਨ ਲੋਕ ਕਾਫੀ ਚੀਅਰ ਕਰ ਰਹੇ ਸੀ, ਇਨਫੈਕਟ ਅਦਰ ਕੰਟਰੀਜ਼ ਵੀ, ਤੇ ਚਾਰ ਲੜਕੀਆਂ ਦੇ ਵਿੱਚ ਸਾਡਾ ਬੜਾ ਕੰਪੀਟੀਸ਼ਨ ਸੀਗਾ।
ਜੀ।
ਤਾਂ ਮੈਨੂੰ ਕਿਤੇ ਨਾ ਕਿਤੇ ਫੀਲ ਹੋਇਆ ਕਿ ਨਹੀਂ ਯਾਰ, ਕੋਈ ਗੱਲ ਨਹੀਂ, ਦੋ ਵਾਰਨਿੰਗ ਤੇ ਹੋ ਗਈ ਆ ਤੇ ਇੱਕ ਰਿਸਕ ਜ਼ਰੂਰ ਲੈ ਲੈਣਾ ਚਾਹੀਦਾ ਸੀਗਾ। ਐਕਚੁਅਲੀ ਮੈਂ ਉਸ ਟਾਈਮ ਤੇ ਥਰਡ ਤੇ ਚੱਲ ਹੀ ਰਹੀ ਸੀਗੀ, ਥਰਡ ਫੋਰਥ। ਤਾਂ ਮੈਨੂੰ ਕਿਤੇ ਇੱਕ ਹਿੰਮਤ ਜਿਹੀ ਜਾਗੀ ਆਪਣੇ ਫਲੈਗ ਵੱਲ ਦੇਖ ਕੇ ਕਿ ਕਿਉਂ ਨਾ, ਕੋਈ ਗੱਲ ਨਹੀਂ, ਇੱਕ ਰਿਸਕ ਜ਼ਰੂਰ ਲੈਣਾ ਚਾਹੀਦਾ ਹੈ। ਤਾਂ ਜਿੱਦਾਂ ਹੀ ਮੈਂ ਉਹ ਕਿਲੋਮੀਟਰ I think ਮੈਂ 4 ਮਿੰਟ 32 ਸੈਕਿੰਡ ਦੇ ਵਿੱਚ ਹੀ ਕੰਪਲੀਟ ਕੀਤਾ ਤੇ ਨਾਲ ਦੀ ਨਾਲ ਹੀ ਮੈਂ ਸੈਕਿੰਡ ਪੋਜੀਸ਼ਨ ਦੇ, ਮਤਲਬ ਫਸਟ ਵਾਲੀ ਦੇ ਨਾਲ ਲੀਡ ਕਰਨ ਲੱਗ ਪਈ। ਤਾਂ ਕਿਤੇ ਨਾ ਕਿਤੇ ਬੜਾ ਪ੍ਰਾਊਡ ਫੀਲ ਹੋਇਆ ਤੇ ਮੈਨੂੰ ਆਪਣੇ ਆਪ ਤੇ ਕਿ ਮੈਂ ਨਹੀਂ ਕਰ ਸਕਦੀ ਹਾਂ। ਤੇ ਉਹ ਜਿਹੜਾ ਮੇਰੀ will power ਸੀਗੀ ਤੇ ਉਸੇ ਨੇ ਹੀ ਮੈਨੂੰ ਏਸ਼ੀਅਨ ਗੇਮਸ ਦੇ ਵਿੱਚੋਂ ਸਿਲਵਰ ਮੈਡਲ ਦਿਵਾਇਆ, ਕਿਉਂਕਿ ਜਦੋਂ ਆਪਾਂ ਆਪਣੇ ਫਲੈਗ ਨੂੰ ਦੇਖਦੇ ਹਾਂ ਤੇ ਬੜਾ ਪ੍ਰਾਊਡ ਫੀਲ ਹੁੰਦਾ ਹੈ, ਕਿਉਂਕਿ not only ਸਾਡੇ ਪੇਰੈਂਟਸ, ਸਾਡਾ ਪੰਜਾਬ, ਮੇਰੇ ਤੇ ਮੇਰੇ ਇੰਡੀਆ ਨੇ ਬਹੁਤ ਉਮੀਦਾਂ ਰੱਖੀਆਂ ਹੁੰਦੀਆਂ ਹੈ।
ਹਾਂ, ਬਿਲਕੁਲ ਠੀਕ ਹੈ।
ਤੇ ਸਾਡੀ ਰੇਸ ਵੀ ਦੇਖੋ, ਇੰਡੀਆ ਦੇ ਵਿੱਚ ਕਰੋੜਾਂ ਦੀ ਆਬਾਦੀ ਸਾਨੂੰ ਦੇਖ ਰਹੀ ਹੁੰਦੀ ਹੈ।
ਬਿਲਕੁਲ ਠੀਕ।
ਤੇ ਉਹਨਾਂ ਦੀ ਐਕਸਪੈਕਟੇਸ਼ਨਸ ਵੀ ਬਹੁਤ ਹੁੰਦੀਆਂ ਕਿ ਸਾਡੇ ਇੰਡੀਆ ਦਾ ਮੈਡਲ ਆ ਰਿਹਾ ਹੈ ਤਾਂ ਕੀ ਹੋਊਗਾ, ਕਿਹੜਾ ਮੈਡਲ ਆਊਗਾ।
ਸਹੀ ਹੈ।
ਇਸ ਕਰਕੇ ਕਿਤੇ ਨਾ ਕਿਤੇ ਬੜਾ ਮੈਨੂੰ will power ਉਸ ਟਾਈਮ ਮੈਨੂੰ ਜਿਹੜੀ ਹੈਗੀ ਆ ਕੰਮ ਕੀਤੀ, ਤਾਂ ਮੈਂ ਉਹਦੇ ਨਾਲ ਹੀ ਸਿਲਵਰ ਮੈਡਲ ਏਸ਼ੀਅਨ ਗੇਮਸ 'ਚ ਆਇਆ।
ਗੱਲਬਾਤ ਦੌਰਾਨ ਅਸੀਂ ਪਹਿਲਾਂ ਜ਼ਿਕਰ ਸੁਣ ਰਹੇ ਸੀ ਭਈ ਤੁਸੀਂ ਐਜ਼ ਏ ਕਾਂਸਟੇਬਲ we try ਕੀਤਾ ਪੁਲਿਸ ਦੇ ਵਿੱਚ ਤੇ ਭਰਤੀ ਵੀ ਹੋ ਗਏ ਸੀ।
ਜੀ।
ਤੇ ਤੁਹਾਡੇ ਮਦਰ ਨੇ ਕਿਹਾ ਕਿ ਮੈਂ ਆਪਣੀ ਬੇਟੀ ਦੇ ਮੋਢੇ ਤੇ ਤੇ ਸਟਾਰ ਵੇਖਣਾ ਚਾਹੁੰਦੀ ਹਾਂ।
ਜੀ, ਜੀ, ਜੀ।
ਮਤਲਬ ਮੈਂ ਤੇ ਪਹਿਲਾਂ ਹੀ ਤੁਹਾਡੇ ਮਦਰ ਨੂੰ, ਤੁਹਾਡੇ ਫਾਦਰ ਸਾਹਿਬ ਨੂੰ ਮੈਂ ਸਲੂਟ ਕਰ ਚੁੱਕਾ ਵੀ ਵਾਕਿਆ ਹੀ ਪੇਰੈਂਟਸ ਹੋਣ ਤੇ ਫਿਰ ਇਸ ਤਰ੍ਹਾਂ ਦੇ ਹੋਣ, ਜਿਹੜੀ ਉਹਨਾਂ ਦੀ ਸੋਚ ਆ ਜਾਂ ਉਹਨਾਂ ਦੀ ਖਾਹਿਸ਼ ਆ, ਕਿਉਂਕਿ ਉਹਨਾਂ ਦੀਆਂ ਕੁਝ ਉਮੀਦਾਂ ਤੇ ਕੁਝ ਉਹਨਾਂ ਦੇ ਵਿੱਚ ਦੁਆਵਾਂ, ਕੁਝ ਆਸ਼ੀਰਵਾਦ ਸ਼ਾਮਲ ਹੁੰਦੇ ਆ। ਤੇ ਅੱਜ ਕਾਂਸਟੇਬਲ ਤੋਂ ਮੈਕਸੀਮਮ ਹੁਣ ਤੁਸੀਂ ASI rank ਤੇ ਹੁੰਦੇ ਤੇ ਅੱਜ ਤੁਸੀਂ ਡਾਇਰੈਕਟ DSP ਹੋ ਤੇ ਬਹੁਤ ਜਲਦ ਅਸੀਂ ਤੇ ਤੁਹਾਨੂੰ SSP ਵੀ ਵੇਖਣਾ ਚਾਹਾਂਗੇ ਆਪਣੇ ਜ਼ਿਲ੍ਹੇ ਦੇ, ਕਿਉਂਕਿ ਮੈਂ ਤੇ thanks to CM ਸਾਹਿਬ ਕਿ ਉਹਨਾਂ ਨੇ ਸਾਡੇ ਜ਼ਿਲ੍ਹੇ ਨੂੰ ਦੋ ਲੇਡੀਜ਼ ਪੁਲਿਸ ਆਫੀਸਰ ਦਿੱਤੇ ਨੇ।
ਜੀ। Thank you, thank you.
ਸਾਡੇ SSP ਸਾਹਿਬ ਵੀ ਲੇਡੀਜ਼ ਨੇ ਔਰ DSP Khushbir Kaur ਵੀ। ਮੈਨੂੰ ਲੱਗਦਾ ਵੀ ਵੂਮਨ ਐਮਪਾਵਰਮੈਂਟ ਦੀ ਗੱਲ ਸਿਰਫ ਲਫ਼ਜ਼ਾਂ 'ਚ ਨਹੀਂ, ਸੱਚੀ ਮੁੱਚੀ ਇੰਪਲੀਮੈਂਟ ਵੀ ਹੋ ਰਹੀ ਹੈ।
ਜੀ ਸ਼ੋਰ ਜੀ, ਸ਼ੋਰ।
ਹਾਂਜੀ, ਤੇ ਕੀ ਕਹਿਣਾ ਚਾਹੋਗੇ ਇਸ ਸੰਦਰਭ ਦੇ ਵਿੱਚ ਵੀ ਜਿਹੜਾ CM ਸਾਹਿਬ ਬੜਾ ਭਰੋਸਾ ਕਰ ਰਹੇ ਆ ਵੀ ਨਹੀਂ ਤੇ ਆਮ ਤੌਰ ਤੇ ਹੁੰਦਾ ਵੀ DSP ਤਾਂ ਹੋਵੇ 6.5 ਫੁੱਟ ਲੰਮਾ ਤੇ ਉਹ ਸਿਵਲ ਦੇ ਵਿੱਚ ਵੀ ਬਾਜ਼ਾਰ 'ਚ ਨਿਕਲੇ ਤੇ ਕ੍ਰਿਮੀਨਲ ਅੰਦਰ ਵੜ ਜਾਣ। ਵਾਕਿਆ ਹੀ ਇਸ ਤਰ੍ਹਾਂ ਦੀ ਦਹਿਸ਼ਤ ਹੀ ਹੈ DSP Khushbir Kaur ਦੀ?
ਬਿਲਕੁਲ ਜੀ, ਜਿਵੇਂ ਆਮ ਤੌਰ ਤੇ ਪਬਲਿਕ ਨੂੰ ਪਤਾ ਹੀ ਹੈਗਾ ਕਿ ਮੈਨੂੰ ਕਰੀਬ 5 ਤੋਂ 6 ਮੰਥ ਹੋ ਗਏ ਫਤਿਹਗੜ੍ਹ ਚੂੜੀਆਂ ਦੇ ਵਿੱਚ। ਤੇ ਜਿਵੇਂ ਕਿ ਅਲੱਗ-ਅਲੱਗ ਮੁਕੱਦਮਿਆਂ ਨੂੰ ਮੈਂ ਟਰੇਸ ਵੀ ਕੀਤਾ, ਲਾਈਕ ਜਿੱਦਾਂ ਹੁਣ ਆਪਣੇ ਇੱਕ ਕਿਲ੍ਹਾ ਲਾਲ ਸਿੰਘ ਦੇ ਵਿੱਚ ਗੋਲੀ ਚੱਲੀ ਸੀਗੀ ਤੇ ਪੰਜ ਜਿਹੜੇ ਹੈਗੇ ਆ, ਪੰਜ ਗੋਲੀਆਂ ਜਿਹੜੀਆਂ ਉਹਦੇ ਇਨਸਰਟ ਚਲੇ ਗਈਆਂ ਸੀਗੀਆਂ ਤੇ ਉਹਨਾਂ ਨੂੰ ਟਿਲ ਈਵਨਿੰਗ ਤੱਕ ਹੀ ਅਸੀਂ ਉਹਨਾਂ ਨੂੰ ਅਰੈਸਟ ਕੀਤਾ ਨਾਲ ਦੀ ਨਾਲ ਹੀ। ਤੇ ਬੜੀ ਵੱਡੀ ਜਿਹੜੀ ਹਿੰਮਤ ਵਾਲੀ ਗੱਲ ਹੁੰਦੀ ਹੈ ਕਿ ਜਦੋਂ ਗੋਲੀ ਚੱਲਦੀ ਆ ਤੇ ਨਾਲ ਦੀ ਨਾਲ ਬੰਦੇ ਨੂੰ ਅਰੈਸਟ ਕੀਤਾ ਜਾਵੇ। ਹੋਰ ਵੀ ਤੁਸੀਂ ਇਨਸੀਡੈਂਟ ਦੇਖਦੇ ਹੋ ਕਿ ਸਾਡੇ ਬਟਾਲੇ ਦੇ ਵਿੱਚ ਡਿਊਰਿੰਗ ਇਲੈਕਸ਼ਨ, ਆਫਟਰ ਇਲੈਕਸ਼ਨ ਤੇ ਬਿਫੋਰ ਇਲੈਕਸ਼ਨ ਕਾਫੀ ਸਾਰੀਆਂ ਲਾਅ ਐਂਡ ਆਰਡਰ ਤੇ ਹੋਰ ਸਾਰੀਆਂ ਪ੍ਰੋਬਲਮਸ ਰਹਿੰਦੀਆਂ ਸੀਗੀਆਂ।
ਜੀ ਜੀ।
ਤੇ ਤੁਸੀਂ ਆਮ ਤੌਰ ਤੇ ਦੇਖਿਆ ਹੈ ਕਿ ਬੜੀ ਹੀ ਗਟਸ ਦੇ ਨਾਲ ਮੈਂ ਦਿਨ ਰਾਤ ਜਿਹੜੀ ਮਿਹਨਤ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਲੋਕ ਹੈ ਮੇਰੀ ਸਰਵਿਸ ਤੋਂ ਖੁਸ਼ ਹੈ ਤੇ ਬੜੇ ਹੀ ਖੁਸ਼ੀ-ਖੁਸ਼ੀ ਜਿਹੜੇ ਮੇਰੇ ਕੋਲ ਆਉਂਦੇ ਕਿ ਮੈਡਮ, ਅਸੀਂ ਤੁਹਾਡੇ ਤੇ ਬੜਾ ਪ੍ਰਾਊਡ ਫੀਲ ਕਰਦੇ ਆ ਕਿ ਬੀਇੰਗ ਲੇਡੀਜ਼ ਤੁਸੀਂ ਸਾਡਾ ਜਿਹੜਾ ਬਹੁਤ ਹੀ ਸਹਿਯੋਗ ਦੇ ਰਹੇ ਹੋ।
ਬਹੁਤ ਅੱਛਾ ਜੀ, ਬਿਲਕੁਲ, ਕਿਉਂਕਿ ਵਰਦੀ ਜਿਹੜੀ ਹੈ ਨਾ, ਉਹਦਾ ਇੱਕ ਆਪਣਾ ਰੋਹਬ ਦਾਬ ਹੁੰਦਾ ਹੈ ਔਰ ਉਹ ਕਿਸੇ ਲੇਡੀਜ਼ ਨੇ ਪਹਿਨੀ ਹੋਵੇ ਜਾਂ ਕਿਸੇ ਜੈਂਟਸ ਨੇ, ਵਰਦੀ ਦਾ ਜਿਹੜਾ ਵਿਧਾਨ ਦੇ ਵਿੱਚ ਅਧਿਕਾਰ ਮਿਲਿਆ, ਉਹਦਾ ਇੱਕ ਆਪਣਾ ਪ੍ਰਭਾਵ ਹੈ ਔਰ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਉਹਨਾਂ ਤੇ ਦਹਿਸ਼ਤ ਓਨੀ ਹੁੰਦੀ ਹੈ, ਚਾਹੇ ਉਹ ਵਰਦੀ ਕਿਸੇ ਮੇਲ ਨੇ ਪਹਿਨੀ ਹੋਵੇ ਜਾਂ ਕਿਸੇ ਫੀਮੇਲ ਨੇ। ਕੀ ਲੱਗਦਾ, ਕੁਝ ਐਸੇ ਚੈਲੰਜਸ ਮਹਿਸੂਸ ਕਰਦੇ ਹੋ ਵੀ ਜਿਵੇਂ ਕੋਈ ਰਾਤ ਨੂੰ ਕੋਈ ਐਸੀ ਇਨਸੀਡੈਂਟ ਹੋ ਜਾਂਦੀ ਹੈ ਤੇ ਕਦੀ as a ladies police officer ਤੁਸੀਂ ਹੁੰਦਾ ਵਾ ਵੀ ਚਲੋ ਕੋਈ ਨਹੀਂ, ਰਾਤ ਆਪੇ ਸੰਭਾਲ ਲੈਣਗੇ ਮੇਰੇ ਜਿਹੜੇ ਸਬੋਰਡੀਨੇਟ ਨੇ ਤੇ ਮੈਨੂੰ ਜਾਣ ਦੀ ਲੋੜ ਨਹੀਂ, ਕਿ ਜਾਂ ਨਿਕਲ ਤੁਰਦੇ ਹੋ ਰਾਤ ਵੀ?
ਨਹੀਂ ਜੀ ਨਹੀਂ, ਦਿਨ ਰਾਤ ਦੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਦਿਨ ਹੋਵੇ ਜਾਂ ਰਾਤ ਹੋਵੇ, ਕਿਉਂਕਿ ਅਸੀਂ ਸਪੋਰਟਸ ਵੀ ਜਦੋਂ ਕੀਤੀ ਆ, ਉਦੋਂ ਵੀ ਕੜੀ ਮਿਹਨਤ ਕੀਤੀ ਆ।
ਡਿਊਟੀ ਡਿਊਟੀ ਹੈ।
ਅਸੀਂ ਸਵੇਰੇ 4 ਵਜੇ ਉੱਠ ਕੇ ਪ੍ਰੈਕਟਿਸ ਵਾਸਤੇ ਜਾਂਦੇ ਸੀ, ਫਿਰ ਵਾਪਸ ਆਉਂਦੇ ਸੀ, ਦੁਪਹਿਰ ਨੂੰ ਕਰਦੇ ਸੀ, ਫਿਰ ਰਾਤ ਨੂੰ ਕਰਦੇ ਸੀਗੇ। ਸੋ ਇਸੇ ਤਰ੍ਹਾਂ ਹੀ ਸਾਡੀ ਪੁਲਿਸ ਦੀ ਜੌਬ ਹੈ। ਪੁਲਿਸ ਹਰ ਰੋਜ਼ ਦਿਨ ਟਾਰਗੇਟ ਹੁੰਦਾ ਹੈ, ਕਿਸੇ ਟਾਈਮ ਤੇ ਕੋਈ ਵੀ ਕਿਸੇ ਤਰ੍ਹਾਂ ਦੇ ਕੰਮ ਨਿਕਲ ਸਕਦਾ ਹੈ। ਸੋ ਡਜ਼ਨਟ ਮੈਟਰ ਉਹ ਦਿਨ ਔਰ ਰਾਤ, ਤੇ ਮੈਂ ਆਪਣੇ ਸਾਰੇ SHOs ਤੋਂ ਪਹਿਲਾਂ ਲੀਡ ਕਰਦੀ ਹਾਂ ਤੇ ਮੈਨੂੰ ਉਮੀਦ ਹੁੰਦੀ ਹੈ ਕਿ ਮੇਰੇ SHO ਨੂੰ ਜਦੋਂ ਤੱਕ ਮੈਂ ਇਹਨਾਂ ਨੂੰ ਪ੍ਰੋਪਰਲੀ ਗਾਈਡ ਨਹੀਂ ਕਰੂੰਗੀ ਤਾਂ ਕੰਮ ਕਰਨਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਅਸੀਂ ਸੀਨੀਅਰ ਆਫੀਸਰ ਸਾਨੂੰ ਦੱਸਦੇ ਆ ਕਿ ਨਹੀਂ, ਇਸ ਤਰ੍ਹਾਂ ਕਰਨਾ ਹੈ, ਤੇ ਰਾਤ ਨੂੰ ਅਸੀਂ ਔਨ the spot ਮੌਕੇ ਤੇ ਪਹੁੰਚ ਕੇ ਕ੍ਰਾਈਮ ਸੀਨ ਦੇਖਦੇ ਹਾਂ ਪ੍ਰੋਪਰ ਤਰੀਕੇ ਨਾਲ, ਫਿਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਚਲਾਉਂਦੇ ਆ।
ਬਿਲਕੁਲ ਜੀ, ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਬੀਇੰਗ ਏ ਲੇਡੀ, 24 ਘੰਟੇ ਦੀ ਡਿਊਟੀ ਹੈ ਇੱਕ ਪੁਲਿਸ ਆਫੀਸਰ ਦੀ, ਕੋਈ ਮਤਲਬ ਇਹਦੇ ਵਿੱਚ ਟਾਈਮ ਲਿਮਟ ਨਹੀਂ ਹੈਗੀ ਵੀ 9 ਤੋਂ 5 ਤੇ ਮੁੜ ਕੇ ਸ਼ਾਮ ਨੂੰ ਆਪਣੇ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਟਾਈਮ ਦੇ ਦਿੱਤਾ। ਐਜ਼ ਏ ਪੁਲਿਸ ਆਫੀਸਰ ਸਮਾਂ ਕੱਢ ਪਾਉਂਦੇ ਹੋ ਆਪਣੇ ਪਰਿਵਾਰ ਲਈ, ਜਾਂ ਤੁਸੀਂ ਚਾਹੁੰਦੇ ਹੋ ਵੀ ਕੁਛ ਇਸ ਤਰ੍ਹਾਂ ਦੀਆਂ ਸਾਡੀਆਂ ਵੀ ਡਿਊਟੀਆਂ ਹੋਣੀਆਂ ਚਾਹੀਦੀਆਂ ਵੀ ਜਾਂ ਸ਼ਿਫਟ ਵਾਈਜ਼ ਕੰਮ ਕਰੀਏ, ਕਿਉਂਕਿ ਬੜਾ ਸਟ੍ਰੈਸ ਹੁੰਦਾ, ਕਿਉਂਕਿ ਕਾਂਸਟੇਬਲ ਤੋਂ ਲੈ ਕੇ IPS officers ਤੱਕ?
ਦੇਖੋ ਜੀ, ਜਿੱਦਾਂ ਮੇਰੇ ਪਹਿਲਾਂ ਮਦਰ ਨੂੰ ਵੀ ਸ਼ੌਂਕ ਸੀਗਾ ਕਿ ਮੇਰੀ ਬੇਟੀ ਜਿਹੜੀ ਹੈ ਐਜ ਏ DSP rank ਤੇ ਹੋਵੇ, ਤੇ ਵਾਹਿਗੁਰੂ ਨੇ ਉਹਨਾਂ ਦੀ ਜਿਹੜੀ ਆ ਆਸ ਮੁਰਾਦਾਂ ਜਿਹੜੀ ਸੀਗੀ ਉਹ ਪੂਰੀ ਕੀਤੀ ਤੇ ਮੈਂ DSP post 2016 ਦੇ ਵਿੱਚ ਜਿਹੜਾ ਜੁਆਇਨ ਕੀਤਾ। ਤੇ ਸੈਕਿੰਡ ਜਿਹੜਾ ਪਰਿਵਾਰ ਹੈ, ਉਹ ਜਿਹੜਾ ਇਨ-ਲਾਜ਼ ਪਰਿਵਾਰ ਹੈ, ਤੇ ਤੁਸੀਂ ਪਹਿਲਾਂ ਜਾਣਦੇ ਹੀ ਹੋ ਕਿ ਮੇਰੇ ਫਾਦਰ ਸਾਹਿਬ ਵੀ ਪੁਲਿਸਿੰਗ ਦੇ ਵਿੱਚੋਂ ਹੀ ਰਿਟਾਇਰ ਹੋਏ SP rank ਤੋਂ, ਤੇ ਉਹਨਾਂ ਦੇ ਘਰ ਦੇ ਵਿੱਚ ਸ਼ਡਿਊਲ ਬਣਿਆ ਹੋਇਆ ਹੈ। ਸੋ ਫਰਕ ਨਹੀਂ ਪੈਂਦਾ ਹੈ ਕਿ ਇਹ ਚੀਜ਼ ਨੂੰ ਕਿ ਕਦੋਂ ਆ ਰਿਹਾ, ਕਦੋਂ ਜਾ ਰਿਹਾ। ਸੋ ਟਾਈਮ ਟੂ ਟਾਈਮ ਜਿਹੜਾ ਹੈ ਉਹ ਉਹਨਾਂ ਦੀ ਵੀ ਬੜੀ ਸਪੋਰਟ ਹੈਗੀ ਹੈ, ਕਿਉਂਕਿ ਪੇਰੈਂਟਸ ਦੀ ਜਦੋਂ ਸਪੋਰਟ ਹੁੰਦੀ ਆ ਤੇ ਅਸੀਂ ਲੋਕਾਂ ਦੇ ਵਿੱਚ ਵਿਚਰਨਾ ਸੌਖਾ ਹੋ ਜਾਂਦਾ ਹੈ, ਕਿਉਂਕਿ ਉਹ ਸਾਡੇ ਡਿਊਟੀਆਂ ਨੂੰ ਸਮਝਦੇ ਨੇ ਕਿ ਇਹਨਾਂ ਨੂੰ ਦਿਨੇ ਵੀ ਜਾਣਾ ਪੈ ਸਕਦਾ ਹੈ ਤੇ ਰਾਤ ਨੂੰ ਵੀ ਜਾਣਾ ਪੈ ਸਕਦਾ ਹੈ। ਤੇ ਇਸ ਕਰਕੇ ਜਿਹੜੇ ਮੇਰੇ ਇਨ-ਲਾਜ਼ ਪਰਿਵਾਰ ਹੈ, ਉਹ ਬਹੁਤ ਸਪੋਰਟ ਕਰਦੇ ਨੇ ਇਸ ਡਿਊਟੀ ਪ੍ਰਤੀ, ਤੇ ਮੈਂ ਉਮੀਦ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਇਸੇ ਤਰ੍ਹਾਂ ਹੀ ਡਿਊਟੀ ਜਿਹੜੀ ਨਿਭਾਉਂਦੀ ਰਵਾਂਗੀ।
ਲੜਕੀਆਂ ਦੇ ਲਈ ਜਾਂਦੇ ਜਾਂਦੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਜਾਂ ਕਈ ਵਾਰੀ ਜਿਹੜੇ ਮਤਲਬ ਕਹਿ ਲਓ ਵੀ ਕੁਝ ਸਮਾਜ ਦੇ ਵਿੱਚ ਕੁਝ ਐਸੇ ਅਨਸਰ ਹੁੰਦੇ ਨੇ ਜਿਹੜੇ ਐਕਸਪਲੋਇਟ ਵੀ ਕਰਦੇ ਨੇ ਤੇ ਕਿਤੇ ਨਾ ਕਿਤੇ ਉਹ ਲੜਕੀਆਂ ਝਿਜਕ ਜਾਂਦੀਆਂ ਨੇ ਔਰ ਟੈਲੈਂਟ ਹੋਣ ਦੇ ਬਾਵਜੂਦ ਵੀ, ਉਹਨਾਂ ਦੇ ਲਈ ਕੋਈ ਮੈਸੇਜ ਜਾਂਦੇ ਜਾਂਦੇ?
ਦੇਖੋ ਜੀ, ਮੈਂ ਲੜਕੀਆਂ ਨੂੰ ਸਪੈਸ਼ਲੀ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਲੜਕੀਆਂ ਆਪਣੇ ਜਿਹੜੇ ਹੈਗੇ ਪੈਰਾਂ 'ਤੇ ਜ਼ਰੂਰ ਸਟੈਂਡ ਹੋਣ, ਜ਼ਰੂਰ ਮਿਹਨਤ ਕਰਨ, ਕਿਉਂਕਿ ਇੰਡੀਪੈਂਡੈਂਟਲੀ ਜਦੋਂ ਉਹ ਮਿਹਨਤ ਕਰਦੀਆਂ ਨੇ ਤੇ ਜ਼ਰੂਰ ਆਪਣਾ ਟਾਰਗੇਟ ਅਚੀਵ ਕਰਦੀਆਂ ਨੇ, ਤੇ ਜਦੋਂ ਟਾਰਗੇਟ ਅਚੀਵ ਕਰਦੀਆਂ ਨੇ ਤੇ ਕਿਤੇ ਨਾ ਕਿਤੇ ਉਹਨਾਂ ਦਾ ਆਪਣਾ ਓਨ ਜਿਹੜਾ ਇਨਕਮ ਸੋਰਸ ਹੋਣ ਦੇ ਬਾਵਜੂਦ ਉਹਨਾਂ ਦੀ ਹਿੰਮਤ ਵੀ ਵੱਧ ਜਾਂਦੀ ਹੈ।
ਬਿਲਕੁਲ ਸਹੀ।
ਤੇ ਇਸੇ ਤਰ੍ਹਾਂ ਹੀ ਜੇਕਰ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਬੱਚਿਆਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਮੇਰੇ ਅਗਾੜੀ ਸਾਹਮਣੇ ਆਉਂਦੀਆਂ ਮੈਟਰੀਮੋਨੀਅਲ ਲਾਈਫ ਦੇ ਵਿੱਚ, ਸੋ ਜੇਕਰ ਉਹ ਆਪਣੇ ਫਾਈਨੈਂਸ਼ਲੀ ਜਿਹੜੀਆਂ ਸਟਰੋਂਗ ਹੋਣਗੀਆਂ ਤੇ ਉਹ ਆਪਣੇ ਡਿਸੀਜਨ ਵੀ ਆਪ ਲੈ ਪਾਉਣਗੀਆਂ। ਸੋ ਮੈਂ ਇਹਨਾਂ ਸਾਰਿਆਂ ਨੂੰ ਰਿਕੁਐਸਟ ਜ਼ਰੂਰ ਕਰੂੰਗੀ ਕਿ ਇੰਨਾ ਕੁ ਕਰੋ, ਪ੍ਰਾਈਵੇਟ ਜਾਂ ਸਰਕਾਰੀ ਜੌਬ ਦੇ ਲਾਇਕ ਕਰੋ, ਤਾਂ ਜੋ ਤੁਸੀਂ ਆਪਣੀ ਜਿਹੜੀ ਫਾਈਨੈਂਸ਼ਲੀ ਸਟਰੋਂਗ ਹੋ ਸਕੋ ਤੇ ਆਪਣੇ ਡਿਸੀਜਨ ਆਪ ਲੈ ਸਕੋ।
ਹਾਂਜੀ, ਬਹੁਤ ਸ਼ੁਕਰੀਆ ਜੀ ਮੈਡਮ DSP Khushbir Kaur ji, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ ਔਰ ਪੂਰੇ ਇਸਤਰੀ ਸਮਾਜ ਦੇ ਲਈ ਇੱਕ ਪ੍ਰੇਰਨਾ ਸਰੋਤ ਹੈ DSP Khushbir Kaur ji. ਤੁਹਾਨੂੰ ਇਹ ਗੱਲਬਾਤ ਕਿਵੇਂ ਦੀ ਲੱਗੀ, ਤੁਸੀਂ ਜ਼ਰੂਰ ਕਮੈਂਟ ਕਰਿਓ ਔਰ ਬਹੁਤ ਧੰਨਵਾਦ। ਸਾਡੀਆਂ best ਵਿਸ਼ੇਸ ਤੁਹਾਡੇ ਨਾਲ ਨੇ ਜੀ ਔਰ ਅਸੀਂ ਉਮੀਦ ਰੱਖਦੇ ਹਾਂ ਕਿ ਇੱਕ ਫਰਜ਼ ਸ਼ਨਾਸ ਆਫੀਸਰ ਦੇ ਤੌਰ ਤੇ ਜਿਵੇਂ ਤੁਸੀਂ ਖੇਡ ਦੇ ਮੈਦਾਨ 'ਚ ਮੱਲਾਂ ਮਾਰੀਆਂ ਨੇ, ਤੁਸੀਂ ਪੁਲਿਸ ਦੇ ਖੇਤਰ ਦੇ ਵਿੱਚ ਵੀ ਜਿਹੜਾ ਤੁਹਾਡਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਕਿਤੇ ਸਾਨੂੰ ਵੇਖਣ ਸੁਣਨ ਨੂੰ ਮਿਲੇਗਾ ਜ਼ਰੂਰ ਜੀ।
Thank you, thank you, thank you, thank you, thank you.
ਬਹੁਤ ਧੰਨਵਾਦ ਜੀ ਔਰ ਬਹੁਤ ਬਹੁਤ ਮਿਹਰਬਾਨੀ। ਕੈਮਰਾਮੈਨ ਸਾਨੀ ਦੇ ਨਾਲ ਵਿਸ਼ਵ ਟੀਵੀ ਦੇ ਲਈ ਵਿਸ਼ੇਸ਼ ਤੌਰ ਤੇ ਇਹ ਸਪੈਸ਼ਲ ਇੰਟਰਵਿਊ ਤੁਹਾਡੇ ਨਾਲ ਅਸੀਂ ਕੀਤੀ ਆ ਮੈਡਮ Khushbir ਕੌਰ DSP ਸਾਹਿਬ ਨਾਲ, ਤੇ ਤੁਹਾਨੂੰ ਇਹ ਕਿਵੇਂ ਲੱਗੀ? ਬਹੁਤ ਬਹੁਤ ਮਿਹਰਬਾਨੀ, ਤੁਹਾਡੇ ਵੈਲਿਊਏਬਲ ਕਮੈਂਟ ਅਸੀਂ ਇੰਤਜ਼ਾਰ ਕਰ ਰਹੇ ਹਾਂ ਜੀ। ਬਹੁਤ ਧੰਨਵਾਦ। ਹੁਣ ਤੁਹਾਡੇ ਕੋਲ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।